Ludhiana ਦੇ ਬੱਸ ਸਟੈਂਡ ਤੇ ਜ਼ਿਲ੍ਹਾ ਸਿਹਤ ਵਿਭਾਗ ਨੇ ਰਾਜਸਥਾਨ ਤੋਂ ਲੁਧਿਆਣੇ ਸ਼ਹਿਰ ਆਈਆਂ ਕੁਝ ਬੱਸਾਂ ਤੇ ਛਾਪੇਮਾਰੀ ਕੀਤੀ ਹੈ ਤੇ ਇੱਕ ਬੱਸ ਵਿੱਚੋਂ ਮਿਲੀ ਸ਼ਿਕਾਇਤ ਦੇ ਆਧਾਰ ਤੇ 6 ਕੁਇੰਟਲ ਦੇ ਕਰੀਬ ਖੋਆ ਅਤੇ ਸੋਨ ਪਾਪੜੀ ਬਰਾਮਦ ਕੀਤੀ ਗਈ ਹੈ। ਉਧਰ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਅਮਰਜੀਤ ਕੌਰ ਨੇ ਇਹਨਾਂ ਦੇ ਸੈਂਪਲ ਲੈ ਕੇ ਲੈਬ ਦੇ ਵਿੱਚ ਭੇਜੇ ਨੇ। ਜਾਂਚ ਰਿਪੋਰਟ ਆਉਣ ਤੋਂ ਬਾਅਦ ਸਾਹਮਣੇ ਆਵੇਗਾ ਖੋਇਆ ਖਾਣਯੋਗ ਹੈ ਜਾਂ ਫਿਰ ਨਹੀਂ। ਉਹਨਾਂ ਕਿਹਾ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ, ਇਸ ਲਈ ਜਿਹੜੀ ਇਹ ਲਗਾਤਾਰ ਰੇਡਸ ਕੀਤੀਆਂ ਜਾ ਰਹੀਆਂ ਨੇ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਮੈਮ, ਕੀ ਕੁਝ ਬਰਾਮਦ ਹੋਇਆ, ਕਿਸ ਤਰ੍ਹਾਂ ਦੀ ਜਿਹੜਾ ਜਾਂਚ ਵਿੱਚ ਕੀਤੀ?
ਕਿਹੜੀ ਜਗ੍ਹਾ ਕੀਤੀ ਗਈ?
ਅੱਜ ਸਾਡੇ ਵੱਲੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੋਂ ਰਾਜਸਥਾਨ ਤੋਂ ਖੋਇਆ ਔਰ ਸਵੀਟਸ ਆ ਰਹੀਆਂ ਔਰ ਉਹ
ਹਾਂਜੀ ਹਾਂਜੀ
ਖੋਇਆ ਔਰ ਸਵੀਟਸ ਆ ਰਹੇ ਹੈ ਔਰ ਅੱਜ ਅਸੀਂ ਮਾਰਨਿੰਗ ਤੋਂ ਹੀ ਇੱਥੇ ਲੱਗੇ ਹੋਏ ਹਾਂ। ਮਾਰਨਿੰਗ ਤੋਂ ਅਸੀਂ ਦੋ ਬੱਸਿਸ ਰੋਕੀਆਂ, ਇੱਕ ਨੂੰ ਚੈੱਕ ਕੀਤਾ, ਉਹਦੇ ਵਿੱਚ ਨਹੀਂ ਕੁਝ ਮਿਲਿਆ, ਪਰ ਇੱਕ ਦੇ ਵਿੱਚੋਂ ਸਾਨੂੰ ਅਰਾਊਂਡ 6 ਕੁਇੰਟਲਸ ਆਫ ਖੋਇਆ, ਸਵੀਟ ਖੋਇਆ ਵੀ ਹੈ ਔਰ ਫਿੱਕਾ ਖੋਇਆ ਵੀ ਹੈ, ਪਲੱਸ ਸਾਨੂੰ ਕੁਝ ਮਿਠਾਈਆਂ ਵੀ ਮਿਲੀਆਂ ਤੇ ਇਹਨਾਂ ਦੇ ਸੈਂਪਲਸ ਲਏ ਜਾਣਗੇ ਔਰ ਇਹਨਾਂ ਨੂੰ ਸੀਜ਼ ਕੀਤਾ ਜਾਏਗਾ।
ਮੈਮ, ਕਿਹੜੀਆਂ ਦੁਕਾਨਾਂ ਤੇ ਜਾਣਾ ਸੀ? ਕੋਈ ਜਾਣਕਾਰੀ ਮਿਲੀ ਹੈ ਕਿ ਉੱਥੇ ਵੀ ਛਾਪਾ ਮਾਰਿਆ ਜਾ ਸਕੇ?
ਨਹੀਂ, ਉਹ ਬਿਲਸ ਨੂੰ ਦੇਖ ਕੇ ਅਸੀਂ ਡਿਸਕਲੋਜ਼ ਕਰਦੇ ਹਾਂ, ਅੰਡਰ ਇਨਵੈਸਟੀਗੇਸ਼ਨ।
ਕਿੰਨੇ ਕੁ ਕੁਇੰਟਲ ਹੈਗਾ ਜੀ ਇਹ ਮਾਲ?
ਅਰਾਊਂਡ 6 ਕੁਇੰਟਲਸ ਹੈਗਾ।
ਮੈਨੂੰ ਜਿਸ ਤਰ੍ਹਾਂ ਤਿਉਹਾਰਾਂ ਦੇ ਸੀਜ਼ਨ ਦੀ ਸ਼ੁਰੂਆਤ ਹੋ ਗਈ ਆ, ਲੱਗਦਾ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਅੱਗੇ ਚੱਲਦੀਆਂ ਰਹਿਣਗੀਆਂ, ਕਿਉਂਕਿ ਪਿੱਛੇ ਵੀ ਜਿਹੜੇ ਬੜੀਆਂ
ਨਹੀਂ, ਬਿਲਕੁਲ ਚੱਲਦੀਆਂ ਰਹਿਣਗੀਆਂ। ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਅਸੀਂ ਬਿਲਕੁਲ ਕੋਈ ਢਿੱਲ ਨਾ ਕਰਦੇ ਹੋਏ ਅੱਜ ਮਾਰਨਿੰਗ 5 ਵਜੇ ਤੋਂ ਇੱਥੇ ਸਾਡੀ ਟੀਮਸ ਲੱਗੀਆਂ ਹੋਈਆਂ।
ਮੈਮ, ਆਇਆ ਕਿੱਥੋਂ, ਸਮਾਨ ਕਿੱਥੋਂ ਆਇਆ?
ਰਾਜਸਥਾਨ ਤੋਂ।
ਰਾਜਸਥਾਨ ਤੋਂ।
ਪਹਿਲਾਂ ਗੱਡੀਆਂ 'ਚ ਆਉਂਦਾ ਸੀ ਜਦੋਂ ਤੁਸੀਂ ਪਿੱਛੇ ਫੜਿਆ ਸੀ ਮੈਮ, ਤੇ ਹੁਣ ਇਹ ਬੱਸਾਂ ਦੇ ਥਰੂ ਆਉਣ ਲੱਗ ਗਏ?
ਇਹ ਅਸੀਂ ਦੋ ਵਾਰ ਲਾਸਟ ਈਅਰ ਦੀਵਾਲੀ ਦੇ ਆਸ-ਪਾਸ ਵੀ ਫੜਿਆ ਸੀ, ਉਹ ਵੀ ਸੇਮ ਬੱਸੇ ਸੀਗੀਆਂ।
ਅੱਛਾ ਜੀ।
ਔਰ ਤੇ ਇਹ ਸੈਕਿੰਡ ਟਾਈਮ ਅਸੀਂ ਕੀਤਾ ਹੈ।
ਕੋਈ ਓਨਰ ਦਾ ਪਤਾ ਲੱਗਿਆ? ਕੋਈ ਓਨਰ ਕੌਣ ਆ?
ਪ੍ਰੋਡਕਟ ਹੈਗੇ ਨੇ?
ਓਨਰ ਆਫ
ਓਨਰ ਜਿਹੜਾ ਇਹਦਾ ਮਾਲ ਜਿਹੜਾ ਆਪਣਾ ਜਿਹੜਾ ਵੀ ਖੋਇਆ ਵਗੈਰਾ ਬਰਾਮਦ ਕੀਤਾ।
ਹਾਂ, ਉਹ ਬਿਲਸ ਦੇ ਉੱਤੇ ਉਹਦਾ ਨਾਮ ਲਿਖਿਆ ਹੁੰਦਾ।
ਅੱਛਾ ਮੈਮ, ਇਹਦਾ ਜਿਹੜਾ ਮਿਲਕ ਪ੍ਰੋਡਕਟ ਹੀ ਨੇ ਇਹਦੇ ਚ?
ਨਹੀਂ, ਮਿਲਕ ਪ੍ਰੋਡਕਟ ਹੀ ਹੈ।
ਕੀ ਕੀ ਹੈਗਾ, ਥੋੜਾ ਦੱਸੋ।
6 ਕੁਇੰਟਲ ਦੇ ਆਸ-ਪਾਸ ਖੋਇਆ ਹੈਗਾ ਔਰ ਕੁਛ ਰਸਗੁੱਲੇ ਹੈ, ਇਨਕਲੂਡਿੰਗ ਰਸਗੁੱਲੇ 6 ਕੁਇੰਟਲ ਹੈ।
ਸੋਨ ਪਾਪੜੀ ਵੀ ਹੈ ਜੀ?
ਸੋਨ ਪਾਪੜੀ ਵੀ ਹੈ। ਸੋਨ ਪਾਪੜੀ ਦਾ weight ਕਿੰਨਾ ਕੁ ਹੈਗਾ?
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ?
ਦੇਖੋ, ਇਹਦੇ ਅਸੀਂ ਸੈਂਪਲਸ ਭਰ ਰਹੇ ਹਾਂ। ਸੈਂਪਲਸ ਭਰ ਕੇ ਲੈਬ 'ਚ ਭੇਜਾਂਗੇ। ਜੋ ਵੀ ਰਿਜ਼ਲਟਸ ਆਣਗੇ, ਉਹਦੇ ਬੇਸਿਸ ਤੇ ਅਸੀਂ ਆਪਣਾ ਨੈਕਸਟ ਐਕਸ਼ਨ ਲਵਾਂਗੇ। ਹੁਣ ਐਟ ਪ੍ਰੈਜ਼ੈਂਟ ਅਸੀਂ ਸੀਜ਼ ਕਰ ਰਹੇ ਹੈਗੇ ਹਾਂ ਔਰ ਉਹਨੂੰ ਅੰਡਰ ਸਿਕਿਉਰਿਟੀ ਰੱਖਾਂਗੇ।
ਲੋਕਾਂ ਨੂੰ ਕੀ ਸੁਨੇਹਾ ਮੈਮ ਤੇ ਦੁਕਾਨਦਾਰਾਂ ਨੂੰ ਕੀ ਅਪੀਲ ਆ, ਕਿਉਂਕਿ ਲੋਕ ਜਿਹੜੇ ਮੰਗਵਾਉਂਦੇ ਨੇ, ਲੋਕਾਂ ਦੀ ਜਾਨ ਨਾਲ ਖਿਲਵਾੜ ਕਰਦੇ ਨੇ ਜੀ?
ਦੇਖੋ, ਲੋਕਾਂ ਨੂੰ ਤਾਂ ਇਹੀ ਅਪੀਲ ਮੈਂ ਕਰਾਂਗੀ ਕਿ ਖਾਣ ਪੀਣ ਵੇਲੇ ਬਹੁਤ ਧਿਆਨ ਦਿਓ ਔਰ ਮੋਸਟਲੀ ਅੱਛੇ ਬ੍ਰਾਂਡਡ, ਅੱਛੀਆਂ ਸ਼ਾਪਸ ਤੋਂ ਖਰੀਦੋ। ਨਾਲ ਹੀ ਮੈਂ ਐਫਬੀਓਜ਼ ਨੂੰ ਰਿਕੁਐਸਟ ਕਰੂੰਗੀ ਕਿ ਤੁਸੀਂ ਜੋ ਵੀ ਦੇ ਰਹੇ ਹੋ, ਉਹਨੂੰ ਸਟੈਂਡਰਡ ਮੇਨਟੇਨ ਕਰੋ ਔਰ ਕੁਝ ਵੀ ਨਕਲੀ ਜਾਂ ਕੁਝ ਵੀ ਹਾਰਮਫੁਲ ਐਡਡ ਮਟੀਰੀਅਲ ਦੇ ਨਾਲ ਨਾ ਸੇਲ ਕਰੋ ਤੇ ਲੋਕਾਂ ਦੀ ਸਿਹਤ ਦਾ ਧਿਆਨ ਤੁਸੀਂ ਵੀ ਰੱਖੋ ਤੇ ਲੋਕਾਂ ਨੂੰ ਖੁਦ ਵੀ ਰੱਖਣਾ ਚਾਹੀਦਾ। Thank you.